ਹਜ਼ੂਰ ਸੱਚੇ ਪਾਤਸ਼ਾਹ ਸਿਕੰਦਰ ਲੋਧੀ ਨੂੰ ਕਹਿਣ ਲੱਗੇ, ਜਿਹੜੇ ਰਾਜ ਦਾ ਤੂੰ ਮਾਣ ਕਰਦਾ ਹੈ, ਮੈਨੂੰ ਦੱਸੇਗਾ ਕਿੱਥੋਂ ਮਿਲਿਆ? ਕਹਿਣ ਲੱਗਾ ਮੇਰੇ ਪਿਤਾ ਦੀ ਦੇਣ ਹੈ। ਉਹਨੂੰ ਕਿੱਥੋਂ ਮਿਲਿਆ? ਮੇਰੇ ਦਾਦੇ ਦੀ ਦੇਣ ਹੈ। ਉਹਨੂੰ ਕਿੱਥੋਂ ਮਿਲਿਆ? ਮੇਰੇ ਬਾਬੇ ਦੀ ਦੇਣ ਹੈ। ਉਹਨੂੰ ਕਿੱਥੋਂ ਮਿਲਿਆ? ਤਾਂ ਅੱਗੇ ਭੁੱਲ ਗਿਆ। ਕਹਿੰਦਾ ਰਾਜਨਾ ਇੱਕ ਗੱਲ ਚੇਤੇ ਰੱਖੀ, ਇਹ ਰਾਜ ਭਾਗ ਸਭ ਇੱਥੇ ਰਹਿ ਜਾਣਾ, ਜੇ ਨਾਲ ਜਾਣਾ ਤੇ ਕੇਵਲ ਤੇ ਕੇਵਲ ਸੱਚੇ ਨਾਮ ਨੇ ਜਾਣਾ, ਉੱਥੇ ਅਮਲਾਂ ਦੇ ਨਿਬੇੜੇ ਹੋਣੇ ਨੇ। ਤੇ ਮੇਰੇ ਹਜ਼ੂਰ ਨੇ ਜਦੋਂ ਸੱਚੀਆਂ ਸੁੱਚੀਆਂ ਗੱਲਾਂ ਕੀਤੀਆਂ, ਮੇਰੇ ਹਜ਼ੂਰ ਦੇ ਮਿੱਠੇ ਬੋਲ ਸੁਣ ਕੇ ਸਿਕੰਦਰ ਲੋਧੀ ਹੁਣ ਕਹਿੰਦੇ ਪ੍ਰਸੰਨ ਹੋ ਗਿਆ। ਸਿਕੰਦਰ ਲੋਧੀ ਧੰਨ ਧੰਨ ਹੋ ਗਿਆ। ਕਹਿੰਦਾ ਮੇਰੇ ਹਜ਼ੂਰ ਸੱਚੇ ਪਾਤਸ਼ਾਹ ਮੈਨੂੰ ਬਖਸ਼ ਲੈ, ਮੇਰੇ ਤੇ ਰਹਿਮਤ ਕਰ ਦੇ। ਤੇ ਕਹਿੰਦੇ ਮੇਰੇ ਹਜ਼ੂਰ ਸੱਚੇ ਪਾਤਸ਼ਾਹ ਨੇ ਜਦੋਂ ਰਹਿਮਤ ਕੀਤੀ ਨਾ, ਕਿਰਪਾ ਦੇ ਘਰ ਦੇ ਵਿੱਚ ਆਏ, ਜਿਹੜੀ ਦਿੱਲੀ ਨੂੰ ਜਿੱਤਣ ਦਾ ਸੀ ਅੱਜ ਡੰਕੇ ਲਾਏ ਹੋਏ ਨੇ। 5 ਅਪ੍ਰੈਲ 1509 ਦਿਨ ਵੀਰਵਾਰ ਨੂੰ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਜਿੱਤੀ ਹੈ। ਸਤਿਗੁਰੂ ਰਵਿਦਾਸ ਮਹਾਰਾਜ ਜਦੋਂ ਨਗਾਰੇ ਤੇ ਚੋਟ ਲਾਈ, ਹੁਣ ਸਿਕੰਦਰ ਲੋਧੀ ਲਾਹ ਕੇ ਆਪਣੇ ਸਿਰ ਤੋਂ ਪੱਗ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਵਿੱਚ ਹੇ ਇਉਂ ਰੱਖਣ ਲੱਗਾ।
ਚਰਨਾਂ ਤੇ ਝੁਕਿਆ ਹਾਂ, ਮੈਨੂੰ ਬਖਸ਼ ਮੇਰੇ ਸਾਈਆਂ। ਚਰਨਾਂ ਤੇ ਝੁਕਿਆ ਹਾਂ, ਮੈਨੂੰ ਬਖਸ਼ ਮੇਰੇ ਸਾਈਆਂ।
ਸਿਕੰਦਰ ਲੋਧੀ ਨੇ ਸਤਿਗੁਰੂ ਨੂੰ ਸੀ ਅਰਜ਼ ਗੁਜ਼ਾਰੀ।
ਖੜਕੇ ਵਿੱਚ ਖਲਕਤ ਦੇ ਆਪਣੇ ਸਿਰ ਤੋਂ ਪੱਗ ਉਤਾਰੀ।
ਸਿਕੰਦਰ ਲੋਧੀ ਨੇ ਸਤਿਗੁਰੂ ਨੂੰ ਸੀ ਅਰਜ਼ ਗੁਜ਼ਾਰੀ।
ਖੜਕੇ ਵਿੱਚ ਖਲਕਤ ਦੇ ਆਪਣੇ ਸਿਰ ਤੋਂ ਪੱਗ ਉਤਾਰੀ।
ਕਾਰ ਦੀ ਮੁਬਾਰਕ ਨੂੰ ਕਰਦੀ ਮੁਬਾਰਕ ਨੂੰ ਅੱਖੀਆਂ ਨੀਰ ਨਾਲ ਭਰ ਆਈਆਂ।
ਚਰਨਾਂ ਤੇ ਝੁਕਿਆ
ਮੈਨੂੰ ਬਖਸ਼ ਮੇਰੇ ਸਾਈਆਂ। ਪੰਡਤਾਂ ਦੀ ਟੋਲੀ ਨੇ ਹੋ ਮੈਨੂੰ ਆ ਕੇ ਬਹੁਤ ਭੜਕਾਇਆ।
ਰਵਿਦਾਸ ਨੂੰ ਪਕੜ ਲਵੋ ਜਿਸਨੇ ਬੜਾ ਫਤੂਰ ਫੈਲਾਇਆ।
ਪੰਡਤਾਂ ਦੀ ਟੋਲੀ ਨੇ ਮੈਨੂੰ ਆ ਕੇ ਬਹੁਤ ਭੜਕਾਇਆ।
ਰਵਿਦਾਸ ਨੂੰ ਪਕੜ ਲਵੋ ਜਿਸਨੇ ਬੜਾ ਫਤੂਰ ਫੈਲਾਇਆ।
ਪਾ ਹੁਕਮ ਪਰੋਹਿਤ ਦਾ, ਹਾਂ ਪਾ ਹੁਕਮ ਪਰੋਹਿਤ ਦਾ, ਤਾਈਓ ਫੌਜਾਂ ਮੈਂ ਚੜਾਈਆਂ।
ਚਰਨਾਂ ਤੇ ਝੁਕਿਆ ਹਾਂ ਮੇਰੇ
ਮੈਨੂੰ ਬਖਸ਼ ਸਾਈਆਂ। ਮੇਰੀ ਬੇਗਮ ਰਾਣੀ ਵੀ ਗਲੇ ਵਿੱਚ ਪੱਲਾ ਪਾ ਕੁਰਲਾਈ।
ਕਹਿੰਦੀ ਚੜ ਕੇ ਜਾਈ ਨਾ ਪਤੀ ਜੀ ਮੰਨੋ ਮੇਰੀ ਦੁਹਾਈ।
ਮੇਰੀ ਬੇਗਮ ਰਾਣੀ ਵੀ ਗਲੇ ਵਿੱਚ ਪੱਲਾ ਪਾ ਕੁਰਲਾਈ।
ਹੋ ਕਹਿੰਦੀ ਚੜ ਕੇ ਜਾਈ ਨਾ ਪਤੀ ਜੀ ਮੰਨੋ ਮੇਰੀ ਦੁਹਾਈ।
ਓ ਪੀਰ ਬਲੀ ਪੂਰਾ ਆਇਓ, ਓ ਪੀਰ ਬਲੀ ਪੂਰਾ, ਹੋ ਜਿਸ ਤੋਂ ਲੱਖਾਂ ਬਰਕਤਾਂ ਪਾਈਆਂ।
ਚਰਨਾਂ ਤੇ ਝੁਕਿਆ ਹਾਂ,
ਹੋ ਮੈਨੂੰ ਬਖਸ਼ ਮੇਰੇ ਸਾਈਆਂ। ਛੱਡ ਤਖਤ ਤਾਜਾਂ ਨੂੰ, ਹੋ ਮੈਂ ਛੋੜ ਸਰਣ ਵਿੱਚ ਵੜਿਆ।
ਸਤਿਗੁਰੂ ਜੀ ਬਖਸ਼ ਲਵੋ, ਮੈਂ ਢਹਿ ਕੇ ਚਰਨੀ ਖੜਿਆ।
ਛੱਡ ਤਖਤ ਤਾਜਾਂ ਨੂੰ, ਹੋ ਮੈਂ ਛੋੜ ਸਰਣ ਵਿੱਚ ਖੜਿਆ।
ਸਤਿਗੁਰੂ ਜੀ ਬਖਸ਼ ਲਵੋ, ਮੈਂ ਢਹਿ ਕੇ ਚਰਨੀ ਖੜਿਆ।
ਕਰੋ ਕਿਰਪਾ ਰਾਣੇ ਤੇ, ਹਾਂ ਕਰੋ ਕਿਰਪਾ ਰਾਣੇ ਤੇ, ਦਾਤਾ ਬਖਸ਼ ਦਿਓ ਵਡਿਆਈਆਂ।
ਚਰਨਾਂ ਤੇ ਝੁਕਿਆ ਹਾਂ, ਮੇਰੇ ਸਾਈਆਂ।
ਹੋ ਮੈਨੂੰ ਬਖਸ਼ ਮੈਨੂੰ ਬਖਸ਼ ਮੇਰੇ ਮੈਨੂੰ ਬਖਸ਼ ਮੇਰੇ ਸਾਈਆਂ।
ਸਾਈਆਂ, ਹੋ ਹੋ।
ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਚਰਨਾਂ ਦੇ ਉੱਤੇ ਰਾਜੇ ਸਿਕੰਦਰ ਨੇ, ਸਿਕੰਦਰ ਲੋਧੀ ਨੇ ਲਾਹ ਕੇ ਆਪਣਾ ਸਿਰ ਦਾ ਤਾਜ ਤੇ ਮੇਰੇ ਹਜ਼ੂਰ ਦੇ ਚਰਨਾਂ ਤੇ ਰੱਖ ਦਿੱਤਾ। ਕਹਿਣ ਲੱਗਾ ਬਖਸ਼ ਲੈ ਮੈਨੂੰ। 1509 ਤੋਂ ਲੈ ਕੇ 1517 ਤੱਕ ਸਿਕੰਦਰ ਲੋਧੀ ਤਖਤੋਂ ਤਾਜ ਤੇ ਨਹੀਂ ਬੈਠਿਆ। ਕਹਿਣ ਲੱਗਾ ਜਿੰਨੀ ਦੇਰ ਮੇਰੇ ਹਜ਼ੂਰ ਦਾ ਹੁਕਮ ਨਹੀਂ ਹੁੰਦਾ ਉਨੀ ਦੇਰ ਮੈਂ ਤਖਤ ਤੇ ਬੈਠਾਂਗਾ ਨਹੀਂ। ਅੱਜ ਤੱਕ ਜਿੰਨੇ ਵੀ ਜ਼ੋਰ ਲਾ ਕੇ ਚਲੇ ਗਏ, ਪਤਾ ਨਹੀਂ ਕਿੰਨੇ ਕੁ ਆਏ ਤੇ ਕਿੰਨੇ ਕੁ ਹੋਰ ਆਉਣਗੇ, ਪਰ ਕਿਸੇ ਰਾਜੇ ਨੂੰ ਤਖਤ ਤੋਂ ਲਾਹ ਨਹੀਂ ਸਕਿਆ ਕੋਈ। ਕੇਵਲ ਤੇ ਕੇਵਲ ਲਾਹਿਆ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਲਾਹਿਆ, ਤਖਤੋਂ ਤਾਜ ਤੇ ਨਹੀਂ ਬੈਠਾ। ਸਿਕੰਦਰ ਲੋਧੀ ਨੇ ਖੁਸ਼ ਹੋ ਕੇ ਮੇਰੇ ਹਜ਼ੂਰ ਦੇ ਨਾਂ ਤੇ ਐਸੀ ਜਿੱਤ ਦਾ ਨਿਸ਼ਾਨ ਲਾਇਆ, 700 ਕਨਾਲ ਜ਼ਮੀਨ ਮੇਰੇ ਸਤਿਗੁਰਾਂ ਦੇ ਨਾਮ ਤੇ ਤੋਲਕਾਬਾਦ ਵਿੱਚ ਬੋਲਦੀ ਹੈ, ਕੋਈ ਟਸ ਤੋਂ ਮਸ ਨਹੀਂ ਕਰ ਸਕਦਾ। ਇਹ ਮੇਰੇ ਹਜ਼ੂਰ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀਆਂ ਦੇ ਜਿੱਤ ਦੇ ਝੰਡੇ ਅੱਜ ਵੀ ਦਿੱਲੀ ਦੇ ਵਿੱਚ ਗੱਡੇ ਹੋਏ ਨੇ। ਸਾਡਾ ਨਾਮ ਬੋਲਦਾ, ਅੱਜ ਵੀ ਸਾਡੇ ਬਾਪੂ ਦਾ ਨਾਮ ਬੋਲਦਾ ਤੇ ਅੱਜ ਵੀ ਸਾਨੂੰ ਬੜਾ ਮਾਣ ਹੁੰਦਾ। ਸਤਿਗੁਰ ਕਿਰਪਾ ਕਰਨ, ਸਾਡੇ ਬਾਪੂ ਨੇ, ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਾਡੇ ਵਾਸਤੇ 151 ਸਾਲ, 151 ਸਾਲ ਸੰਘਰਸ਼ ਕੀਤਾ ਹੈ। ਸਤਿਗੁਰ ਕਿਰਪਾ ਕਰ, ਰਹਿਮਤ ਕਰਨ। ਮੈਂ ਤਹਿ ਦਿਲੋਂ ਧੰਨਵਾਦ ਕਰਦਾ ਮੇਰੇ ਬਹੁਤ ਹੀ ਸਤਿਕਾਰਯੋਗ ਵੀਰ ਜੀ jantak tv ਵਾਲੇ, ਬਹੁਤ ਮਿੱਤਰ ਨੇ।
ਜਿਹੜੇ ਦੇਸ਼ ਵਿਦੇਸ਼ਾਂ ਦੇ ਵਿੱਚ ਸੰਗਤਾਂ ਨੂੰ ਦਰਸ਼ਨ ਲਾਈਵ ਟੀਵੀ ਚਲਾ ਕੇ ਸੰਗਤਾਂ ਨੂੰ ਦਰਸ਼ਨ ਕਰਵਾਉਂਦੇ ਨੇ, ਸਤਿਗੁਰ ਕਿਰਪਾ ਕਰਨ, ਇਹਨਾਂ ਤਾਂ ਬੜੀ ਰਹਿਮਤ ਹੈ ਮੇਰੇ ਹਜ਼ੂਰ ਸੱਚੇ ਪਾਤਸ਼ਾਹ ਦੀ। ਇਸੇ ਤਰ੍ਹਾਂ ਹੀ ਮੇਰੇ ਹਜ਼ੂਰ ਸੱਚੇ ਪਾਤਸ਼ਾਹ ਕਿਰਪਾ ਕਰ ਦੇਣ, ਰਹਿਮਤ ਦੇ ਘਰ ਦੇ ਵਿੱਚ ਆ ਜਾਣ, ਸੱਚੇ ਪਾਤਸ਼ਾਹ ਚੜ੍ਹਦੀ ਕਲਾ ਦੇ ਵਿੱਚ ਰੱਖਣ ਇਹਨਾਂ ਨੂੰ। ਸੱਚੇ ਪਾਤਸ਼ਾਹ ਇਸੇ ਤਰ੍ਹਾਂ ਦਿਨ ਦੁੱਗਣੀ ਰਾਤ ਚੌਗਣੀ ਸਤਿਗੁਰੂ ਜੀ ਤਰੱਕੀ ਬਖਸ਼ਿਸ਼ ਕਰਨ, ਮਿਹਰ ਦਾ ਭਰਿਆ ਹੱਥ ਸਤਿਗੁਰ ਸਿਰ ਤੇ ਰੱਖਣ ਤੇ।